ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਤ ਸਾਹਿ ਦਸਵੀਂ ਕਬਿਓ ਬਾਚ ਬੇਣਤੀ ਚੌਪਈ ਅਮਰੀ ਕਰੋ ਹਾਦਰ ਅਸ਼ਾ ਪੂਰਨ ਹੋਏ ਚਿਤ ਕੇ ਇੱਛਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ

ਆਪੋ ਹਾ ਤੇ ਮੁਝੇ ਵਰਿਆ ਮਨ ਕਾਲ ਕਾ ਤਰਾਸ ਨ ਵਰਿਆ ਹੂ ਜੋ ਸਦਾ ਹਮਾਰੇ ਪਛਾ ਸਰੀ ਅਸਤਜੂ ਕਰੇ ਹੋ ਰੱਛਾ ਰਾਖ ਲੈ ਹੋ ਮੇ ਰੱਖਣ ਹਾਰੇ ਸਾਹਿਬ ਸੰਸਹਾਰੇ ਪਿਆਰੇ ਦੀਨ ਬੰਦ ਦਸਤਨ ਕੇ ਹੰਤਾ ਤਮੋਹ ਪ੍ਰੀ ਚਤੁਰਦਸ ਕੰਤਾ ਕਾਂ ਪਾਏ ਬ੍ਰਹਮਾ ਭਗਤ ਰਾ ਕਾਲ ਪਾਏ ਸਵਜੂ ਅਵਤਾਰਾ ਕਾਲ ਪਾਏ ਕਰਬਿਸ਼ਨ ਪ੍ਰਕਾਸ਼ ਆਸ ਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾ ਹੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਤਾ ਤੇ ਜਸ਼ਨ ਪਜਾਇਓ ਆਦਮ ਤੇ ਇੱਕ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇ ਕਨਕੋ ਸੇ ਗਨਸਕ ਦਿਯੋ ਸਤਰਨ ਕੋ ਪਲਮੋ ਬਦਕੀਓ ਘਟ ਘਟ ਕੇ ਅੰਤਰ ਕੀ ਜਾਣਤ ਭੁਲੇ ਬੁਲੇ ਕੀ ਪੀਰ ਪਛਾਨਤ ਜੀਟੀ ਤੇ ਗੁਨ ਚਰਿਆ ਸਤੋਲਾ ਸਪਰਿ ਕਿਰਪਾ ਦ੍ਰਿਸ਼ਤ ਕਰ ਹੁਲਾ ਸੰਤਨ ਤਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਘਟ ਘਟ ਕੇ ਪਟਪਟ ਕੀ ਜਾਨ ਜਬ ਉਦਕਰ ਕਰਾ ਕਰ ਤਾਰਾ ਪ੍ਰਜਾ ਤਰ ਤ ਤ ਉਦੇਹ ਅਪਾਰਾ जब करक करत हो कबहु बम्मा मिलत देह तर सबहु जीते बदन सृष्टि सबत आरे आप अपने बूज चार है तुम सबहि तरतन रलम जानत वेद भेद अरे आलम नरंकार नर बुकार नर लम्भा आधा नीला नादा संभ ताक मुहुड़ चारद वेददा जाको पेव न पावत वेदा ताको कृपाहन अनमानत महामोह कर भेद न जानत ਮਹਾਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚੀਨ ਤੈ ਨਹਿ ਭਿਵ ਆਪ ਆਪਣੀ ਬੁਧ ਹੈ ਜਤੀ ਬਰਨਤ ਪਿਨ ਪਿਨ ਤੋਹੇ ਤੇਤੀ ਤੁਮਰਾ ਲਖਾਨਾ ਜਾਏ ਪਸਾਰਾ ਕਹਿ ਬੁਧ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਪਿਓ ਰਵ ਕਹਿ ਭੂਪਾ ਅੰਦਰ ਜੇ ਰਜ ਸਤਿ ਜਕੀਨੀ ਤਪਜ ਖਾਨ ਬਹਰ ਰਚ ਦੀਨੀ ਹਉ ਹੋਲਾ ਰਾਜ ਹਵ ਬੈਠਾ ਕਹੁ ਸੁਮਿਤ ਪ੍ਰੋਸੰ ਕਰੇ ਕੈਠਾ ਸਗਰੀ ਸ੍ਰਿਸ਼ਟਿ ਦੇ ਖਾਇ ਚੰਭਵ ਅਦਿ ਜਗਾ ਦਾ ਸਰੂਪ ਸਹੀ ਹਉ ਭਵ ਅਵਰਸ਼ਾ ਮੇਰੀ ਤਮਕਰੋ ਸਿਖੋ ਬਾਰਾ ਸਖ ਸੰਗ ਰੋ ਦਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਜਤਵ ਸਰਨੀ ਪਰੇ ਤਿਨਕੇ ਦਸ਼ਟ ਦਖਤਾ ਹਵਾ ਮਰੇ ਪੁਰਖ ਜਮਨ ਭਗ ਪਰੇ ਤੇ ਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੇ ਕੋਲ ਕੋ ਇੱਕ ਬਾਰ ਤੇ ਹੈ ਹੈ ਤਾਂ ਕੇ ਕਾਲ ਨਿਕਟਨ ਹੈ ਹੈ ਰੱਛਿਆ ਹੋਏ ਤਾਂ ਸਭ ਕਾਲਾ ਦੁਸ਼ਟਰ ਰਸਟਰ ਤਰਨ ਤੋ ਕਾਲਾ ਕਿਰਪਾ ਦ੍ਰਿਸ਼ਟ ਤੰਜਾ ਹੈ ਨੇ ਹਰਿ ਹੋ ਤਾਂ ਕੇ ਤਾਬ ਤਨ ਕਮੋ ਹਰਿ ਹੋ ਰਿੱਧ ਸਿੱਧ ਕਰ ਮੋ ਸਭ ਹੋਈ ਦ੍ਰਿਸ਼ਟ ਸ਼ਹਾ ਸ਼ਵ ਸਕੇ ਨ ਕੋਈ ਇੱਕ ਬਾਰ ਜਨ ਤਮਸੰਭਾਰਾ ਕਾਲ ਹਾਸ ਤੇ ਤਾਹ ਉਬਾਰਾ ਜਿ ਨਰ ਨਾਮ ਤੇ ਹਾਰੋ ਕਹਾ ਦਰਦ ਦਸਤ ਦੋਖ ਤੇ ਰਹਾ ਖੜਗ ਕੇਤਮ ਸਰਣ ਤੇ ਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬothor ਮਾ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਖੜਗ ਕੇਤਮ ਸਰਣ ਤੇ ਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬothor ਮਾ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸ੍ਰੀ ਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਕੀ ਫਤਿਹ